ਜਿੱਥੇ ਮਾਸੂ ਚੌਕੜਾ ਜਿਹੜਾ ਸੰਸਾਰ ਕੋਲ ਇਹ ਕੋਮ ਮਸਟੰਡਿਆਂ ਦਾ ਗਿਆ ਕੁਛ ਨਹੀਂ ਗਾ ਫੋਕਰਿਆਂ ਨੇ ਫੋਗਰ ਬਿੱਧਿਆ ਕਰਕੇ ਐਡਾ ਵੱਡਾ ਨੁਕਸਾਨ ਕਰਤਾ ਇੱਕ ਛੋਟੋਡੇ ਬੱਚਿਆਂ ਤੋਂ ਉਹਦੇ ਬਾਪ ਨੂੰ ਖੋਲਿਆ ਇੱਕ ਬੱਚਿਆਂ ਦੇ ਮਾਂ ਨੂੰ ਖੋਲਿਆ ਇਹਨਾਂ ਮਸਟੰਡਿਆਂ ਦਾ ਕੀ ਗਿਆ ਵਾ ਮਸਟੰਡਪੁਣਾ ਕਰਕੇ ਬਰੂਦ ਦੇ ਨਾਲ ਇਹ ਇਹਨਾਂ ਨੇ ਉਹ ਖੂਨੀ ਖੇਲ ਖੇលਿਆ ਉੱਥੇ ਅੱਜ ਉਹ ਬੱਚਿਆਂ ਦਾ ਬਾਪ ਵਿਚਾਰਾ ਛੋਟੇ ਛੋਡੇ 2 ਸਾਲ ਦਾ 1 3 ਸਾਲ ਦਾ 1 ਸਾਲ ਦਾ 1 2 ਸਾਲ ਦਾ ਵਾ ਕੀ ਇਹਨਾਂ ਲੋਕਾਂ ਦਾ ਤਮਾਸ਼ਾ ਬਣਿਆ ਮੈਂ ਸਮਝਦਾ ਇਹ ਜੇ ਲੋਕਾਂ ਨੂੰ ਰੱਬ ਨੇ ਵੀ ਨਹੀਂ ਜਗ੍ਹਾ ਦੇਣੀ ਕਿਸੇ ਜਗ੍ਹਾ ਤੇ ਟੋ ਕੋਈ ਤੁਹਾਡਾ ਜੀ ਆਪਸ ਵਿੱਚ ਕੋਈ ਟਕਰਾਅ ਆ ਤਾਂ ਬਾਹਰ ਕਰ ਲੋ ਤੁਸੀਂ ਕਿਸੇ ਦੀ ਖੁਸ਼ੀ 'ਚ ਵੀ ਭੰਗ ਪਾਤਾ ਕਿਸੇ ਦਾ ਘਰ ਦਾ ਵੱਲਬ ਵੀ ਭੁਜਾਤਾ ਇਹ ਤੁਹਾਨੂੰ ਕਿੱਥੇ ਮਾਫੀ ਮਿਲੂਗੀ ਆ ਬੱਚੇ ਛੋਟੇ ਛੋਡੇ ਬਿਰਲਦੇ ਆ ਕੀ ਉਹਨੂੰ ਉਹਨੂੰ ਪਤਾ ਹੀ ਨਹੀਂ ਵੀ ਮੇਰੇ ਬਾਪ ਦਾ ਐਡਾ ਵੱਡਾ ਨਕਸਾਨ ਹੋ ਗਿਆ ਉਹ ਜਿਹੜਾ ਬੱਚਾ ਗਿਆ ਅਜੇ ਥੋੜਾ ਜਿਹਾ ਸਮਾਂ ਪਹਿਲਾ ਸਾਲ ਕੁ ਪਹਿਲਾਂ ਉਹਨਾਂ ਦੇ ਬਾਪ ਦੀ ਡੈਥ ਹੋਈ ਹੈ ਕੀ ਇਹ ਨਾ ਲੋਕਾਂ ਦਾ ਤਮਾਸ਼ਾ ਵਾ ਇਹਨਾਂ ਲੋਕਾਂ ਨੇ ਤਮਾਸ਼ਾ ਬਣਾਇਆ ਫੁਕਰ ਬਿੱਧਿਆ ਦੇ ਵਿੱਚ ਇਹਨਾਂ ਲੋਕਾਂ ਨੂੰ ਵੀ ਉੱਥੇ ਹੀ ਜਗ੍ਹਾ ਚਾਹੀਦੀ ਆ ਜਿੱਥੇ ਇਹਨਾਂ ਦੀ ਜਗ੍ਹਾ ਵਾ ਇਹ ਕੋਈ ਇਹ ਕੋਈ ਇਨਸਾਨੀਅਤ ਦੀ ਵੀ ਕੋਈ ਥੋੜੀ ਬਹੁਤੀ ਹਿਆ ਹੁੰਦੀ ਆ ਕਿਸੇ ਦੀ ਖੁਸ਼ੀ 'ਚ ਤੁਸੀਂ ਜਾ ਰਹੇ ਹੋ ਕਿਸੇ ਦੇ ਘਰ ਦਾ ਵੱਲ ਬੁਝਾ ਰਹੇ ਹੋ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਇਸ ਗੱਲ ਦੇ ਵਿੱਚ ਐਮਐਲਏ ਸਾਹਿਬ ਜਿੱਦਾਂ ਪੈਲਸ ਵਾਲਿਆਂ ਦੀ ਵੀ ਨੈਗਲੀਜੈਂਸੀ ਲੱਗਦੀ ਹੈ ਲਗਾਤਾਰ ਸਰਕਾਰ ਇਹ ਕਹਿ ਰਹੀ ਹੈ ਕਿ ਆਰਮ ਜਿਹੜੇ ਨੇ ਉਹ ਪੈਲਸਿਸ ਦੇ ਵਿੱਚ ਲੈ ਜਾਣੇ ਗਲਤ ਨਹੀਂ ਫਿਰ ਵੀ ਉਹ ਗਲਤੀ ਮੈਂ ਕਹਿੰਨਾ ਪੈਲਸ ਵਾਲਿਆਂ ਦੀ ਚਾਹੇ 100% ਗਲਤੀ ਆ ਜਿਨ੍ਹਾਂ ਫੋਕਰਿਆਂ ਨੇ ਇਹ ਜੇ ਘਟਨਾ ਨੂੰ ਇਲਜ਼ਾਮ ਦਿੱਤਾ ਉਹਨਾਂ ਨੂੰ ਨਹੀਂ ਪਤਾ ਵੀ ਉੱਥੇ 7-800 ਬੰਦਾ 200-200 ਲੇੜੀ ਉੱਥੇ ਵਿਆਹ ਦੇ ਵਿੱਚ ਸ਼ਾਮਲ ਆ ਉਹ ਤਾਂ ਐ ਗੋਲੀਆਂ ਚਲਾ ਕੇ ਗਏ ਆ ਜਿਵੇਂ ਆਪਣੇ ਪਿਓ ਦੇ ਵਿਆਹ ਦੇ ਉੱਤੇ ਆਏ ਹੁੰਦੇ ਆ ਇਸ ਗੱਲ ਦੀ ਕੋਈ ਮਾਫੀ ਨਹੀਂ ਹੈਗੀ ਉਹਨਾਂ ਲੋਕਾਂ ਨੂੰ ਇਹ ਕੋਈ ਮੈਰੀਜ ਪੈਲੇਸ ਦੇ ਚਾਹੇ ਉਹ ਬੌਂਸਰ ਰੱਖਣ ਚਾਹੇ ਉਹਨਾਂ ਦੀ ਵੀ ਡਿਊਟੀ ਬੰਦੀ ਆ ਪਰ ਇਹ ਗੱਲ ਤਾਂ ਹੈ ਨਹੀਂ ਕਿ ਵੀ ਜਿੱਥੇ 7-800 200 150 ਲੇਡੀਜ਼ ਵਿਚਾਰੀ ਵਿਆਹ ਦੇ ਵਿੱਚ ਆ ਤੇ ਬੰਦੇ ਵਿਆਹ ਦੇ ਵਿੱਚ ਆ ਬੱਚੇ ਆ ਛੋਟੇ ਉਹ ਕੋਈ ਐਨਾ ਜੰਗਲ ਦਾ ਰਾਜ ਥੋੜਾ ਆ ਗਿਆ ਜਿਹੜਾ ਦਿਨੇ ਹੀ ਉਹ ਐਨਾ ਨੱਚ ਕੇ ਚਲੇ ਗਏ ਇਹਨਾਂ ਨੂੰ ਮਾਫੀ ਵਾਲੇ ਕਾਗਜ਼ਾਂ 'ਚ ਨਹੀਂ ਪਾਇਆ ਜਾ ਸਕਦਾ ਇਹਨਾਂ ਲੋਕਾਂ ਨੂੰ ਕੀਤੇ ਦਾ ਆਪਣੇ ਦਾ ਸਜ਼ਾ ਮਿਲੂਗੀ ਤਾਂ ਵਾਹ ਅੰਦਰ ਹੀ ਸਿੱਕੇ ਗੋਲੀਆਂ ਚੱਲੀਆਂ ਦੋ ਲੋਕਾਂ ਦੀ ਮੌਤ ਹੋ ਗਈ ਕਹਿੰਦੇ ਨੇ ਬਦਮਾਸ਼ ਗੋਲੀਆਂ ਚਲਾ ਕੇ ਚਲ ਗਏ ਬੇਗੁਨਾ ਦੀ ਜਾਨ ਲੈ ਤੁਹਾਡੇ ਸਾਹਮਣੇ 1 ਸਾਲ ਦਾ ਬੱਚਾ ਆਪਣੇ ਫਾਦਰ ਨੂੰ ਅੱਗ ਲਗਾ ਰਿਹਾ ਉਹਨੂੰ ਇਹ ਵੀ ਨਹੀਂ ਪਤਾ ਕਿ ਮੈਂ ਕਰਨ ਕੀ ਜਾ ਰਿਹਾ ਜੀ ਔਰ ਜਿੰਨੇ ਲੋਕ ਤੁਹਾਡੇ ਸਾਹਮਣੇ ਇੱਥੇ ਮੌਜੂਦ ਹੈ ਸਾਰਿਆਂ ਤੇ ਡਰ ਤੇ ਦਹਿਸ਼ਤ ਦਾ ਮਾਹੌਲ ਹੈ ਵੀ ਕੱਲ ਨੂੰ ਅਸੀਂ ਇੱਥੇ ਰਵਾਂਗੇ ਕਿੱਦਾਂ ਜਿਹੜਾ ਪੰਜਾਬ ਅਇ ਤੋ ਪਹਿਲਾਂ ਜਦੋਂ ਇੱਥੇ ਟੈਰਰਿਜ਼ਮ ਸੀਗਾ ਉਹ ਪੰਜਾਬ ਉਧਰ ਜਾਣਾ ਜਾਣਾ ਸ਼ੁਰੂ ਹੋ ਗਿਆ ਅੱਗੇ ਕੀ ਐਗਜ਼ਾਮਪਲ ਦਿੰਦੇ ਸੀਗੇ ਵੀ ਜਿੱਥੇ ਕਿਤੇ ਕੋਈ ਇਹੋ ਜਿਹਾ ਜੰਗਲ ਰਾਜ ਹੁੰਦਾ ਤੋ ਉਹ ਕਹਿੰਦੇ ਸੀ ਬਿਹਾਰ ਯੂਪੀ ਬਣ ਰਿਹਾ ਹੁਣ ਕਿਸੇ ਹੋਸਟ ਸਟੇਟ ਚ ਅਗਰ ਕੋਈ ਗੋਲੀਆਂ ਚੱਲਦੀਆਂ ਤੋ ਉਹ ਕਹਿੰਦੇ ਪੰਜਾਬ ਬਣ ਰਿਹਾ ਸਾਡੀ ਸਾਡੀ ਰੈਪੋ ਪੰਜਾਬ ਦੀ ਇਹੋ ਜਿਹੀ ਬਣ ਗਈ ਥਿਸ ਇਜ਼ ਅ ਟੋਟਲੀ ਫੇਲਿਅਰ ਆਫ ਪੰਜਾਬ ਗਵਰਨਮੈਂਟ ਔਰ ਮਤਲਬ ਬੜਾ ਮਾੜਾ ਕੰਮ ਹੈ ਡੇਲੀ ਕੋਈ ਨਾ ਕੋਈ ਇਹੋ ਜਿਹੀ ਨਿਊਜ਼ ਹੈ ਕਿ ਬੇਗੁਨਾਹਾਂ ਦੇ ਗੋਲੀਆਂ ਚੱਲ ਰਹੀਆਂ ਔਰ ਜਿਹੜੇ ਲੋਕ ਮਾਰ ਰਹੇ ਆ ਉਹ ਆਜ਼ਾਦ ਕੌਮਰੇ ਕਿਤੇ ਕਿਤੇ ਸੰਜੇ ਜੀ ਕਹਿੰਦੇ ਲੀਡਰਾਂ ਦੇ ਹੱਥ ਵੀ ਇਹ ਵਿੱਚ ਉਹਨਾਂ ਦੀ ਛਤਰ ਛਾਇਆ ਕਹਿੰਦੇ ਉਹਨਾਂ ਮੈਂ ਤਾਂ ਤੁਹਾਡੇ ਥਰੂ ਅਪੀਲ ਕਰਦਾ ਆ ਸਾਰੇ ਲੋਕਾਂ ਨੂੰ ਲੀਡਰ ਆਪਣੇ ਆਪ ਘਰੋਂ ਬਣ ਕੇ ਨਹੀਂ ਆਉਂਦਾ ਲੀਡਰ ਨੂੰ ਲੋਕ ਬਣਾਉਂਦੇ ਆ ਜੀ ਜਿਹੜਾ ਲੀਡਰ ਚਾਹ ਉਹ ਸੰਜੀਤ ਤਲਵਾਰਾ ਚਾ ਕੋਈ ਵੀ ਹੈ ਅਗਰ ਸਪੋਰਟ ਕਰਦਾ ਹੈ ਬੈਡ ਐਲੀਮੈਂਟਸ ਨੂੰ ਤੇ ਉਹਨੂੰ ਇਸ ਤਾਕਤ ਤੋਂ ਆਊਟ ਕਰ ਦੇਣਾ ਚਾਹੀਦਾ ਹੈ ਮੈਂ ਤਾਂ ਕਹਿੰਦਾ 2027 ਦੇ ਇਲੈਕਸ਼ਨ ਹੀ ਇਸ ਮੁੱਦੇ ਤੇ ਹੋਣੇ ਚਾਹੀਦੇ ਆ ਕਿ ਬੰਦਾ ਪਾਕ ਸਾਫ ਕਿਹੜਾ ਹੈ ਕਿਹੜਾ ਤੁਹਾਡੇ ਸਮਾਜ ਦੀ ਕਿਹੜਾ ਤੁਹਾਡੀਆਂ ਉਮੀਦਾਂ ਦੇ ਖਰਾ ਉਤਰ ਸਕਦਾ ਹੈ ਆ ਦੇਖੋ ਇੱਕ ਬੇਗੁਨਾ ਦੀ ਜਾਨ ਚਲੇਗੀ ਇਹਨਾਂ ਦੀ ਵੀ ਚਲੇਗੀ ਇੱਕ ਉਹ ਲੇਡੀ ਦੀ ਵੀ ਡੈਥ ਹੋ ਗਈ ਇੱਕ ਅੱਧੇ ਦੇ ਹੋਰ ਗੋਲੀਆਂ ਵੱਜੀਆਂ ਇਹਨਾਂ ਦਾ ਕਸੂਰ ਕੀ ਹੈ ਇੱਕ ਤਾਂ ਹੁੰਦਾ ਦੋ ਲੋਕ ਲੜ ਰਹੇ ਆ ਇੰਟੈਂਸ਼ਨਲੀ ਉਹਨਾਂ ਨੇ ਲੜਾਈ ਕੀਤੀ ਇੱਕ ਨੇ ਮਰਨਾ ਸੀਗਾ ਇਹ ਤਾਂ ਵਿਚਾਰਾ ਕਹਿੰਦੇ ਜੀ ਉਹ ਖਾਣੇ ਦੀ ਟੇਬਲ ਤੋਂ ਉੱਠਿਆ ਤੇ ਆਪਣੇ ਬੱਚੇ ਨੂੰ ਰੋ ਰਿਹਾ ਸੀ ਤ ਉਹਨੂੰ ਬਾਹਰ ਲੈ ਕੇ ਆ ਗਿਆ ਤੇ ਇਹਦੇ ਗੋਲੀ ਵੱਜੀਆਂ ਉਨੇ ਜਿਹੜੀ ਸਜ਼ਾ ਪੂਰਾ ਪਰਿਵਾਰ ਭੁਗਤੇਗਾ ਜਾਂ ਸਾਰੇ ਸਰਾਊਂਡਿੰਗ ਰਿਸ਼ਤੇਦਾਰ ਭੁਗਤਣਗੇ ਉਹਦਾ ਜ਼ਿੰਮੇਵਾਰ ਕੌਣ ਹੈ ਉਹਦੇ ਜਾਣ ਨਾਲ ਜਿਹੜਾ ਪੂਰੇ ਪਰਿਵਾਰ 'ਚ ਇੱਕ ਘਾਟਾ ਪੈ ਗਿਆ ਉਹਦੀ ਉਪਰਪਾਇਤਾ ਹੈ ਹੀ ਨਹੀਂ ਕਿ ਕਿਤੇ ਨਾ ਕਿਤੇ ਇਹ ਵੀ ਆ ਰਿਹਾ ਕਿ ਸਰੈਂਡਰ ਹੀ ਕਹਿੰਦੇ ਲੀਡਰਾਂ ਨੇ ਕਰਾ ਦਿੱਤਾ ਉਹਨਾਂ ਨੂੰ ਪੁਲਿਸ ਦੇ ਹਵਾਲੇ ਕਰਾ ਦਿੱਤਾ ਕਿ ਤੁਸੀਂ ਸਰੈਂਡਰ ਹੋ ਜਾਓ ਅਸੀਂ ਸੀਪੀ ਸਾਹਿਬ ਕੋ ਕੱਲ ਗਏ ਸੀਗੇ ਸਾਰੇ ਕਾਂਗਰਸ ਦੇ ਲੀਡਰ ਸਾਹਿਬਾਨ ਕਿਉਂਕਿ ਪਰਿਵਾਰ ਦਾ ਈਸ਼ੂ ਸੀਗਾ ਕਿ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਕਿਉਂਕਿ 파ਰੁਲ ਮੋਤਰਾ ਸਾਡੇ ਕਾਂਗਰਸ ਪਾਰਟੀ ਵੱਲੋਂ ਕੌਂਸਲਰ ਦੇ ਇਲੈਕਸ਼ਨ ਲੜੇ ਹੈ ਔਰ ਜਿਨ੍ਹਾਂ ਦੀ ਇਜ਼ਤ ਸੀ ਉਹਦੇ ਰੀਅਲ ਜੀ ਹੈ ਛੋਟੀ ਸਿਸਟਰ ਉਹਨਾਂ ਦੀ ਸੋ ਅਸੀਂ ਉਹਨਾਂ ਦੇ ਨਾਲ ਗਏ ਤੇ ਸਾਨੂੰ ਸੀਪੀ ਸਾਹਿਬ ਨੇ ਆਸ਼ਵਾਸਨ ਦਿੱਤਾ ਸੀਗਾ ਕਿ ਪਰਿਵਾਰ ਨੂੰ ਵੀ ਇਨਸਾਫ ਮਿਲੇਗਾ ਔਰ ਲੁਧਿਆਣੇ ਦੇ ਲੋਕਾਂ ਨੂੰ ਵੀ ਇਨਸਾਫ ਮਿਲੇਗਾ ਲੈਟਸ ਸੀ ਉਹ ਦੇਖਦੇ ਹਾਂ ਜੀ ਇਹ ਕਿਹੋ ਜਿਹਾ ਇਨਸਾਫ ਮਿਲਦਾ ਰੈਸਟ ਆ ਗਈ ਗੱਲ ਤੁਹਾਡੇ ਸਾਹਮਣੇ ਇੱਕ ਬੇਗੁਨਾ ਦੀ ਜਾਨ ਗਈ ਹੈ ਨੋ ਵਨ ਹੇਅਰ ਸਰਕਾਰ ਦਾ ਕੋਈ ਮੌਜੂਦਾ ਜਿਨ੍ਹਾਂ ਲੋਕਾਂ ਨੇ ਚੁਣਿਆ ਹੈ ਬੜੀਆਂ ਭਾਰੀਆਂ ਵੋਟਾਂ ਨਾਲ ਕੋਈ ਇੱਥੇ ਹੈਗਾ ਕਿਸ ਗੱਲ ਦਾ ਡਰ ਹੈ ਕਿਉਂ ਨਹੀਂ ਆਏ ਸਿਰਫ ਉੱਪੀ ਆਏ ਹਾਂ ਚਲੋ ਹੁਣ ਇਹ ਗੱਲਾਂ ਮੈਂ ਬਾਕੀ ਨਹੀਂ ਕਰਨੀਆਂ ਤੁਹਾਡੇ ਸਾਹਮਣੇ ਹਾਲਾਤ ਹੈ ਕੋਈ ਇਸ ਗੱਲ ਤੇ ਬੋਲਣ ਨੂੰ ਤਿਆਰ ਹੈ ਕੋਈ ਖੋਲ ਕੇ ਸਾਹਮਣੇ ਹੈ ਜੀ ਵਿਆਹ ਤੇ ਕਈ ਕਈ ਨਹੀਂ ਜੀ ਸਾਰੇ ਸੀਗੇ ਪੂਰਾ ਲੁਧਿਆਣਾ ਸੀ ਆਈਵਾਜ਼ ਆਲਸੋ ਥੇ ਮੈਂ ਵੀ ਉੱਥੇ ਉਸ ਵਿਆਹ ਤੇ ਇਨਵਾਈਟਿਡ ਸੀਗਾ ਮਿਸਟਰ ਕਪੂਰ ਜਿਹੜੇ ਆ ਉਹ ਦੁਸ਼ਹਿਰੇ ਦੇ ਮੇਲੇ ਮੂਲੇ ਲਗਾਉਂਦੇ ਆ ਸਾਈਕਲ ਸਟੈਂਡ ਲੈਂਦੇ ਆ ਜੀ ਤੇ ਉਹ ਉਹਨਾਂ ਨੇ ਇਨਵਾਈਟ ਸਾਰਿਆਂ ਨੂੰ ਕੀਤਾ ਸੀ ਚਾਹੇ ਉਹ ਐਕਸ ਸੀ ਕਿ ਚਾਹੇ ਮੌਜੂਦਾ ਸੀਗੇ ਜੀ ਮਨ ਗੋਲੀ ਨੇ ਤਾਂ ਇਹ ਪੁੱਛਣਾ ਨਹੀਂ ਸੀ ਕਿ ਕੌਣ ਹੈ ਤੇ ਕੌਣ ਨਹੀਂ ਹੈ ਇਹਨਾਂ ਨੂੰ ਜਿਹੜੇ ਬੈਡ ਐਲੀਮੈਂਟ ਹੈ ਇਹਨਾਂ ਨੂੰ ਵੀ ਇਨਵਾਈਟ ਕੀਤਾ ਸੀਗਾ ਹਾਂ ਉਹ ਕਮਿਸ਼ਨਰ ਪੁਲਿਸ ਨੇ ਸਾਨੂੰ ਕੱਲ ਦੱਸਿਆ ਇਹ ਗੱਲ ਕਿ ਮੈਂ ਜਿਹੜਾ ਦੂਲਾ ਸੀਗਾ ਮੈਂ ਉਹਨੂੰ ਇਹ ਗੱਲ ਸਵਾਲ ਕੀਤਾ ਸੀਗਾ ਕਿ ਤੁਸੀਂ ਉਹਨਾਂ ਨੂੰ ਬੁਲਾਇਆ ਦੋਨਾਂ ਗਰੁੱਪਾਂ ਨੂੰ ਤੇ ਉਹ ਕਹਿੰਦੇ ਨਹੀਂ ਬੁਲਾਇਆ ਜਦ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਤੇ ਉਹ ਕਹਿੰਦੇ ਸਾਨੂੰ ਇਨਵਿਟੇਸ਼ਨ ਆਇਆ ਸੀ ਆਇਆ ਸੀ ਸੋ ਥਿਸ ਇਜ਼ ਅ ਕਲੈਕਟਿਵ ਰਿਸਪੌਂਸਿਬਿਲਟੀ ਆਫ ਆਲ ਦੇਖੋ ਮੈਰਿਜ ਪੈਲੇਸ 50 ਤੋਂ 50 ਲੱਖ ਤੋਂ 1 ਕਰੋੜ ਰੁਪਏ ਚਾਰਜ ਕਰਦਾ ਹੈ ਸ਼ਾਦੀ ਦਾ ਜਿੱਥੇ ਆਪਾਂ ਸਾਰੇ ਲੋਕ ਜਾਣਦੇ ਆ ਉਹਨਾਂ ਦੇ ਪ੍ਰੈਮਿਸਿਸ ਗੋਲੀਆਂ ਚੱਲ ਰਹੀਆਂ ਤੇ ਇਹ ਜ਼ਿੰਮਵਾਰੀ ਉਹਨਾਂ ਦੀ ਵੀ ਬੰਦੀ ਹੈ ਕਿ ਬੰਦਾ ਐਂਟਰ ਹੋਣ ਤੋਂ ਪਹਿਲਾਂ ਉਹਨਾਂ ਦੀ ਚੈਕਿੰਗ ਹੋਵੇ ਕਹਿੰਦੇ ਮੈਟਲ ਡਾਇਰੈਕਟਰ ਕਹਿੰਦੇ ਹੁੰਦੇ ਸੀ ਯੂਸਫ ਉਹ ਜਿਹੜਾ 2-4 ਪੈਲਸਾਂ 'ਚ ਉਹ ਲੱਗੇ ਆ ਆਈ ਥਿੰਕ ਸਟਰਲਿੰਗ 'ਚ ਲੱਗੇ ਆ ਸ਼ਾਇਦ इवन ਅਸੀਂ ਕ੍ਰੋਸ ਕਰਕੇ ਜਾਣੇ ਹੁੰਨੇ ਆ ਉਹਦੇ 'ਚੋਂ ਲੇਕਿਨ ਆ ਜਿਹੜਾ ਅਸੀਂ ਇਹ ਮੈਨੂਅਲ ਸੇ ਜਿਹੜਾ ਹੱਥ ਨਾਲ ਤੁਸੀਂ ਚੈੱਕ ਕਰਦੇ ਹੋ ਤੇ ਬਾਕੀ ਮੇਰਾ ਖਿਆਲ ਹੈ ਕਿ ਉਨੀ ਟਾਈਟ ਸਕਿਉਰਟੀ ਪੈਲਸਾਂ ਚ ਹੁੰਦੀ ਨਹੀਂ ਜਦੋਂ ਬਰਾਤ ਜਾਂਦੀ ਜਾਂ ਲੋਕ ਅੰਦਰ ਜਾਂਦੇ ਆ ਤੇ ਕੋਈ ਕਿਸ ਨੂੰ ਚੈੱਕ ਨਹੀਂ ਕਰਦਾ ਬਟ ਇਹ ਜ਼ਿੰਮੇਵਾਰੀ ਜੋ ਤੱਕ ਉਹਨਾਂ ਦੀ ਨਹੀਂ ਫਿਕਸ ਹੋਈ ਹੈ ਮੈਂ ਕਹਿੰਦਾ ਇਹ ਕਮਿਸ਼ਨਰ ਪੁਲਿਸ ਦਾ ਬੜਾ ਅੱਛਾ ਸਟੈਪ ਹੈ ਕਿ ਉਹਨਾਂ ਨੇ ਮੈਰਿਜ ਪੈਲਸ ਦੀ ਜ਼ਿੰਮੇਵਾਰੀ ਫਿਕਸ ਕੀਤੀ ਹੈ ਕਿਉਂਕਿ ਜਦੋਂ ਇੱਕ ਬੰਦਾ ਇੰਨੇ ਪੈਸੇ ਲੈ ਰਿਹਾ ਤੇ ਉਹਦੀ ਜ਼ਿੰਮੇਵਾਰੀ ਬੰਦੀ ਹੈ ਅੰਦਰਲੇ ਬੰਦੇ ਸਿਕਿਉਰ ਹੋਣੇ ਚਾਹੀਦੇ ਠੀਕ ਹੈ